ਅੱਜ ਆਪਾਂ ਆਪਦੀ ਵਾੜੀ 'ਚ ਤੋੜਾਂਗੇ ਸਬਜ਼ੀ, ਤੇ ਜਿਹੜੀ ਆਪਾਂ ਅੱਜ ਤੋੜਨੀ ਆ ਗੋਭੀ। ਜਿਹੜੀ ਗੋਭੀ ਆ, ਇਹ ਗੋਭੀ ਬਿਨਾਂ ਰੇ ਸਪਰੇ ਤੋਂ ਆ। ਕਦੇ ਵੀ ਆਪਾਂ ਇਹ ਤੇ ਰੇ ਸਪਰੇ ਕੁਛ ਵੀ ਨਹੀਂ ਕਰਿਆ, ਬਿਨਾਂ ਰੇ ਸਪਰੇ ਤੋਂ ਆਪਣੀ ਗੋਭੀ ਆ। ਤੇ ਗੋਭੀ ਦੇਖੋ ਤੁਸੀਂ, ਬਹੁਤ ਵਧੀਆ ਗੋਭੀ ਹੋ, ਤੇ ਫੁੱਲ ਗੋਭੀ ਦਾ ਦੇਖੋ ਤੁਸੀਂ ਕਿੱਡਾ ਵੱਡਾ ਹੋਊ, ਜਾਣੀ ਕਿ ਉਹਦਾ ਸਾਈਜ਼ ਦੇਖੋ ਤੁਸੀਂ ਗੋਭੀ ਦਾ ਕਿੱਡਾ ਵੱਡਾ ਹੋਊਗਾ। ਇਹ ਆਪਾਂ ਤੁਹਾਡੇ ਸਾਹਮਣੇ ਦਿਖਾਉਣੇ ਆ, ਠੀਕ ਆ ਜੀ। ਆਪਾਂ ਹੁਣ ਉਹਨੂੰ ਤੋੜਦੇ ਆ। ਦੇਖੋ, ਤੁਹਾਡੇ ਸਾਹਮਣੇ ਆ, ਪੱਤਿਆਂ ਦੇ ਵਿੱਚ ਲੁਕਿਆ ਬੈਠਾ ਗਾ ਵੀ ਮੈਨੂੰ ਤੋੜੋ ਨਾ। ਦੇਖੋ ਸਾਈਜ਼ ਦੇਖੋ ਕਿੱਡਾ ਵੱਡਾ ਗੋਭੀ ਦਾ। ਇਹ ਹੁਣ ਬਿਨਾਂ ਰੇ ਸਪਰੇ ਤੋਂ ਆ, ਤੇ ਇਹ ਨਾ ਮਿੱਠੀ ਇੰਨੀ ਆ ਗੋਭੀ, ਜਿਵੇਂ ਕੋਈ ਆਪਾਂ ਕੋਈ ਮਿੱਠੀ ਚੀਜ਼ ਖਾਂਦੇ ਹੁੰਦੇ ਆ ਨਾ, ਕੋਈ ਜਾਣੀ ਕਿ ਆਪਾਂ ਖੰਡ ਪਾ ਕੇ ਕੋਈ ਚੀਜ਼ ਬਣਾਉਣੀ ਆ, ਸ਼ੱਕਰ ਪਾ ਕੇ, ਉਸ ਤਰ੍ਹਾਂ ਇਹ ਗੋਭੀ 'ਚ ਮਠਿਆਸ ਬਹੁਤ ਜ਼ਿਆਦਾ ਆਉਂਦੀ ਆ। ਉਹਦਾ ਕਾਰਨ ਇਹੀ ਆ ਵੀ ਆਪਾਂ ਇਹ ਤੇ ਰੇ ਸਪਰੇ ਕੁਛ ਵੀ ਨਹੀਂ ਕਰਿਆ ਹੈਗਾ। ਇਸੇ ਤਰੀਕੇ ਨਾਲ ਦੇਖੋ ਆਪਾਂ ਘਰ ਦੇ ਵਿੱਚ ਸਬਜ਼ੀ ਲਾ ਸਕਦੇ ਆਂਗੇ, ਥੋੜੇ ਤੋਂ ਥੋੜੇ ਥਾਂ ਦੇ ਵਿੱਚ ਲਾ ਸਕਦੇ ਹਾਂ। ਇਹਦੇ ਉੱਪਰ ਬੈਠਾ ਘੋੜਾ ਆ, ਦੇਖੋ ਇਹਨੂੰ ਡੱਕਰਦੇ ਆ। ਠੰਡ 'ਚ ਇਹ ਵੀ ਵਿਚਾਰਾ ਕੁੰਗੜਿਆ ਬੈਠਾ। ਤੇ ਇਹ ਆਪਣੀ ਅੱਜ ਦੀ ਵੀਡੀਓ, ਤੇ ਇੱਕ ਫੁੱਲ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਂਗੇ। ਇਹਨੂੰ ਆਪਾਂ ਇੱਥੇ ਹੀ ਧਰ ਦਿੰਨੇ ਆ। ਆਹ ਦੇਖੋ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਐਡੀ ਕੀ ਕਾਹਲੀ ਸੀ ਇਹਨੂੰ, ਇਹ ਛੇਤੀ ਨਿਸਰ ਗਈ ਆ ਦੇਖੋ। ਤੇ ਨਹੀਂ, ਹਜੇ ਇਹਨੂੰ ਆਪਾਂ ਤੋੜਦੇ ਨਹੀਂ ਸੀ। ਇਹ ਫੁੱਲ ਜਿਹੜਾ ਨਿਸਰਨ ਲੱਗ ਗਿਆ। ਇਹ ਪੌਦ ਇੱਕੋ ਜਿਹੀ ਆ ਦੇਖੋ ਦੋਨਾਂ ਦੀ। ਆ ਦੇਖੋ, ਪੌਦ ਇੱਕੋ ਹੀ ਸੀ, ਕੋਈ ਐ ਨਹੀਂ ਹੈਗਾ ਵੀ ਅੱਡ ਅੱਡ ਪੌਦ ਲਿਆਂਦੀ ਆਪਾਂ ਨੇ, ਵੀ ਇੱਕ ਕੇਰਾਂ ਲਾਤੀ, ਇੱਕ ਕੇਰਾਂ ਇਕੱਠੀ ਲਾਈ ਆ। ਇਹ ਫੁੱਲ ਦੇਖੋ ਕਿੱਡਾ ਵੱਡਾ, ਤੇ ਆ ਦੇਖੋ ਤੁਸੀਂ, ਇਹ ਬਹੁਤ ਛੇਤੀ ਜਾਣੀ ਕਿ ਨਿਸਰ ਗਿਆ, ਜਾਮਣੀ ਜਾਮਣੀ ਜਿਹਾ ਫੁੱਲ ਹੋਣ ਲੱਗ ਗਿਆ। ਆ ਦੇਖੋ ਵਿੱਚੋਂ ਜਾਮਣੀ ਜਾਮਣੀ ਜਾਣ ਲੱਗ ਗਿਆ। ਤੇ ਗੋਭੀ ਇਹ ਵੀ ਪੂਰੀ ਵਧੀਆ, ਖਾਣ 'ਚ ਸਵਾਦ ਆ, ਮਿੱਠੀ ਹੈਗੀ। ਹਵਾ ਪੂਰੀ ਚੱਲੀ ਜਾਂਦੀ ਆ, ਬੱਦਲ ਮੀਂਹ ਪਈ ਜਾਂਦਾ, ਜਾਣੀ ਕਿ ਉਹ ਬੱਦਲ ਜਿਹੇ ਹੋਏ ਪਿਆ, ਮੀਂਹ ਪੈ ਕੇ ਹਟਿਆ, ਠੰਡਾ ਠੰਡਾ ਮੌਸਮ ਹੋਇਆ ਪਿਆ ਹੈਗਾ।
ਇਹ ਆਪਣੀ ਅੱਜ ਦੀ ਵੀਡੀਓ ਵੀ ਬਿਨਾਂ ਰੇਹ ਸਪਰੇ ਤੋਂ ਆਪਾਂ ਕਿਵੇਂ ਸਬਜ਼ੀ ਲਾ ਸਕਦੇ ਹਾਂ ਤੇ ਹੁੰਦੀ ਵੀ ਹੈਗੀ ਆ ਬਿਨਾਂ ਰੇਹ ਸਪਰੇ ਤੋਂ। ਵਿੱਚ ਤਾਂ ਬਥੇਰੇ ਲੋਕ ਕਹਿੰਦੇ ਵੀ ਬਿਨਾਂ ਰੇਹ ਸਪਰੇ ਤੋਂ ਕਿਹੜੀ ਸਬਜ਼ੀ ਹੁੰਦੀ ਆ, ਕਹਿੰਦੇ ਆ ਬਹੁਤ ਜਾਣੇ, ਪਰ ਦੇਖੋ ਇਹ ਸਬੂਤ ਆ ਵੀ ਜਿਹੜਾ ਬਿਨਾਂ ਰੇਹ ਸਪਰੇ ਤੋਂ ਆਪਾਂ ਨੇ ਗੋਭੀ ਤੋੜੀ ਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।